ਮਾਨਯੋਗ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ, ਉਹਨਾਂ ਦੀ ਅਗਵਾਈ ਵਿੱਚ ਹਰ ਚੀਜ਼ ਹੀ ਚੇਂਜ ਹੋ ਚੁੱਕੀ ਹੈ ਇੱਥੇ। ਤੇ 2024 ਦੇ ਵਿੱਚ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਹੋ, ਮੈਨੂੰ ਲੱਗਦਾ ਕਿ ਇਸ ਗੱਲ ਦਾ ਜਿਹੜਾ ਉੱਤਰ ਹੈ ਉਹ ਮੈਂ ਕੀ ਪੂਰਾ ਵਿਸ਼ਵ ਦੇ ਰਿਹਾ ਇਸ ਲਈ, ਪੂਰਾ ਭਾਰਤ ਦੇਸ਼ ਤੇ ਛੱਡੋ, ਪੂਰਾ ਵਿਸ਼ਵ ਦੇ ਰਿਹਾ ਕਿ ਪ੍ਰਧਾਨ ਮੰਤਰੀ ਮੋਦੀ ਤੋਂ ਇਲਾਵਾ ਲੋਕ ਇਸ ਦਾ ਨਾਂ ਵੀ ਸੁਣਨਾ ਪਸੰਦ ਨਹੀਂ ਕਰ ਰਹੇ।
ਮੈਨੂੰ ਜੋ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਜ਼ਮਾਨਾ ਬਦਲ ਗਿਆ, ਲੋਕ ਕੰਮਾਂ ਨੂੰ ਦੇਖਦੇ ਆ, ਕੰਮਾਂ ਦੇ ਆਧਾਰ 'ਤੇ ਜਿਹੜਾ ਆ ਆਪਣਾ ਜਿਹੜਾ ਕੋਈ ਨਾ ਕਿਸੇ ਨੂੰ ਆਪਣੇ ਨੂੰ ਲੀਡਰ ਸਮਝਦਾ। ਲੇਕਿਨ ਅੱਜ ਦੇ ਸਮੇਂ ਵਿੱਚ ਜੋ ਅਸੀਂ ਦੇਖੀਏ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਵਿੱਚ ਆਈ ਹੈ, ਚਾਹੇ ਉਸ ਤੋਂ ਬਾਅਦ ਪੰਜਾਬ ਵਿੱਚ ਆਈ ਹੈ, ਤੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਨੀਤੀ ਹੈ, ਉਹਨਾਂ ਨੂੰ ਲੋਕ ਦੇਖਦੇ ਹੋਏ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਜਿਹੜੇ ਉਹਦੀਆਂ ਨੀਤੀਆਂ, ਉਹਦੇ ਕੰਮਾਂ ਨੂੰ ਜਿਹੜਾ ਉਹ ਪਸੰਦ ਕਰ ਰਹੇ ਆ।
ਬਦਲ ਜਾਏਗਾ। ਸਾਡੀ ਜਿਹੜੀ ਇਹ ਸਦੀ ਹੈ, ਇਹ ਭਾਰਤ ਦੇਸ਼ ਦੀ ਸਦੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਭਾਰਤ ਦੇਸ਼ ਦਾ ਇਸ ਲਈ ਡੰਕਾ ਵੱਜ ਰਿਹਾ, ਪੂਰੀ ਦੁਨੀਆ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ ਔਰ ਸਾਡੇ ਦੇਸ਼ ਦੇ ਕੀ ਪੂਰੀ ਵਿਸ਼ਵ ਦਾ ਜਿਹੜਾ ਇੱਕੋ ਇੱਕ ਲੀਡਰ ਹੈ ਉਹ ਹੈ ਨਰਿੰਦਰ ਮੋਦੀ ਜੀ।
ਸਰ, ਮੇਰਾ ਇਹੀ ਹੈ, ਮੇਰਾ ਕੀ ਆਮ ਮਤਲਬ 90% ਲੋਕਾਂ ਦਾ ਇਹੀ ਕਹਿਣਾ ਹੈ ਕਿ ਪੀਐਮ ਦਾ ਚਿਹਰਾ ਆਉਣ ਵਾਲੇ ਟਾਈਮ 'ਚ ਕੇਜਰੀਵਾਲ ਜੀ ਹੋਣੇ ਚਾਹੀਦੇ ਨੇ, ਕਿਉਂਕਿ ਉਹ ਇੱਕ ਇਹੋ ਜਿਹੀ ਲੀਹ 'ਤੇ ਚੱਲੇ ਨੇ ਜਿਹੜੀ ਲੀਹ 'ਤੇ ਪਹਿਲੀ ਰਾਜਨੀਤੀ ਨੂੰ ਚੱਲਣਾ ਚਾਹੀਦਾ ਸੀ। ਉਹਨਾਂ ਨੇ ਇੱਕ ਰਾਜਨੀਤੀ ਦਾ ਮੁੱਖ ਮੋੜ ਦਿੱਤਾ, ਰੁੱਖ ਮੋੜ ਦਿੱਤਾ। ਉਹਨਾਂ ਨੇ ਸਹੀ ਤਰੀਕੇ ਨਾਲ ਦੱਸਿਆ ਕਿ ਰਾਜਨੀਤੀ ਕੀ।
ਨਮਸਕਾਰ, Punjab Tak ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਪਠਾਨਕੋਟ ਦੇ ਹਲਕਾ ਭੋਆ ਤੇ ਹਲਕਾ ਭੋਆ ਦੇ ਕੁਝ ਸਥਾਨਕ ਲੋਕ ਵੀ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ 2024 ਚ ਹੋਣ ਜਾਣ ਵਾਲੇ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਕਿ ਪੰਜਾਬ ਦੇ ਲੋਕੀ ਆਉਣ ਵਾਲੇ ਲੋਕ ਸਭਾ ਚੁਣਾਵਾਂ 'ਚ ਕਿਹਨੂੰ ਪ੍ਰਧਾਨ ਮੰਤਰੀ ਦਾ ਚਿਹਰਾ ਬਣਨਾ ਪਸੰਦ ਕਰਨਗੇ। ਕੁਝ ਸਥਾਨਕ ਲੋਕ ਭੋਏ ਦੇ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ ਗੱਲਬਾਤ ਕਰ।
ਆਪਣੇ ਇੰਡੀਆ ਤੋਂ ਮੂਵ ਕਰ ਗਏ ਸੀ ਕੈਨੇਡਾ, ਕਿਉਂਕਿ ਉਸ ਸਮੇਂ ਹਾਲਾਤ ਇਹੋ ਜਿਹੇ ਸੀ ਸਾਡੇ ਦੇਸ਼ ਦੇ ਕਿ ਇੱਥੇ ਰਹਿਣਾ ਬੜਾ ਮੁਸ਼ਕਲ ਸੀ। ਕੋਈ ਸੜਕਾਂ ਦਾ ਸਿਸਟਮ ਨਹੀਂ ਸੀ, ਕੋਈ ਮਤਲਬ ਕਿ electricity, power house, everything was broken. ਤੇ ਉਸ ਤੋਂ ਬਾਅਦ ਮੈਂ 15 ਸਾਲਾਂ ਬਾਅਦ 2023 ਜਦੋਂ ਇੱਥੇ ਆ ਕੇ ਦੇਖਿਆ ਕਿ ਸਾਡੇ ਮਾਨਯੋਗ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ, ਉਹਨਾਂ ਦੀ ਅਗਵਾਈ ਵਿੱਚ ਹਰ ਚੀਜ਼ ਹੀ ਚੇਂਜ ਹੋ ਚੁੱਕੀ ਹੈ ਇੱਥੇ। ਤੇ 2024 ਦੇ ਵਿੱਚ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਹੋ, ਮੈਨੂੰ ਲੱਗਦਾ ਕਿ ਇਸ ਗੱਲ ਦਾ ਜਿਹੜਾ ਉੱਤਰ ਹੈ ਉਹ ਮੈਂ ਕੀ ਪੂਰਾ ਵਿਸ਼ਵ ਦੇ ਰਿਹਾ ਇਸ ਲਈ, ਪੂਰਾ ਭਾਰਤ ਦੇਸ਼ ਤੇ ਛੱਡੋ, ਪੂਰਾ ਵਿਸ਼ਵ ਦੇ ਰਿਹਾ ਕਿ ਪ੍ਰਧਾਨ ਮੰਤਰੀ ਮੋਦੀ ਤੋਂ ਇਲਾਵਾ ਲੋਕ ਇਸ ਦਾ ਨਾਂ ਵੀ ਸੁਣਨਾ ਪਸੰਦ ਨਹੀਂ ਕਰ ਰਹੇ। ਕਿਉਂਕਿ ਮੋਦੀ ਸਾਹਿਬ ਜਦੋਂ ਦੇ ਪ੍ਰਧਾਨ ਮੰਤਰੀ ਬਣੇ ਆ, ਸਾਡਾ ਦੇਸ਼, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਜਦੋਂ 2008 'ਚ ਅਸੀਂ ਇੱਥੋਂ ਗਏ ਆ ਤੇ ਸਾਡੀ ਏਅਰਪੋਰਟ 'ਤੇ ਜਦੋਂ ਅਸੀਂ ਉਤਰੇ ਹਾਂ ਕੈਨੇਡਾ, ਇੰਨੀ ਮਾੜਾ ਵਤੀਰਾ ਸਾਡੇ ਨਾਲ ਕੀਤਾ ਗਿਆ ਸੀ ਉਦੋਂ ਕਿ ਉਹਨਾਂ ਨੇ ਸਾਡਾ ਪਾਸਪੋਰਟ ਦੇਖ ਕੇ ਸਾਨੂੰ ਬੜੇ ਬੈਡਲੀ, ਬੁਰੇ ਤਰੀਕੇ ਨਾਲ ਡੀਲ ਕੀਤਾ। ਪਰ ਜਦੋਂ 2023 ਚ ਮੈਂ, ਮੇਰੇ ਮੰਮੀ ਡੈਡੀ ਅਸੀਂ ਆਏ ਇੱਥੇ, ਤੇ ਮੇਰੇ ਕੋਲ ਕੈਨੇਡੀਅਨ ਪਾਸਪੋਰਟ ਸੀ, ਮੇਰੇ ਮੰਮੀ ਡੈਡੀ ਕੋਲ ਇੰਡੀਅਨ ਪਾਸਪੋਰਟ ਸੀ। ਤੇ ਮੈਨੂੰ ਉਦੋਂ ਫਰਕ ਮਹਿਸੂਸ ਲੱਗਾ ਜਦੋਂ ਇੰਡੀਅਨ ਪਾਸਪੋਰਟ ਦੇਖ ਕੇ ਉਹਨਾਂ ਨੇ ਮੇਰੇ ਮੰਮੀ ਡੈਡੀ ਨੂੰ ਸਭ ਤੋਂ ਪਹਿਲਾਂ ਲਾਈਨ 'ਚ ਲਿੱਤਾ, ਉੱਥੋਂ ਇਮੀਗ੍ਰੇਸ਼ਨ ਚੈੱਕ ਕਰਾਈ, ਸਾਰਾ ਕਲੀਅਰੈਂਸ ਕਰਾ ਕੇ ਉਹਨਾਂ ਨੂੰ ਜਲਦੀ ਭੇਜਿਆ, ਜਦ ਕਿ ਮੈਂ ਉਹਦੇ ਤੋਂ ਠੀਕ 30 ਮਿੰਟ ਬਾਅਦ ਬਾਹਰ ਆਇਆ। ਤੇ ਜਿਹੜਾ ਮੋਦੀ ਸਾਹਿਬ ਨੇ ਨਾਅਰਾ ਦਿੱਤਾ ਸੀ ਨਾ ਕਿ ਦੇਸ਼ ਬਦਲ ਜਾਏਗਾ, ਸਾਡੀ ਜਿਹੜੀ ਇਹ ਸਦੀ ਹੈ, ਇਹ ਭਾਰਤ ਦੇਸ਼ ਦੀ ਸਦੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਭਾਰਤ ਦੇਸ਼ ਦਾ ਇਸ ਲਈ ਡੰਕਾ ਵੱਜ ਰਿਹਾ, ਪੂਰੀ ਦੁਨੀਆ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ ਔਰ ਸਾਡੇ ਦੇਸ਼ ਦੇ ਕੀ, ਪੂਰੀ ਵਿਸ਼ਵ ਦਾ ਜਿਹੜਾ ਇੱਕੋ ਇੱਕ ਲੀਡਰ ਹੈ, ਉਹ ਹੈ ਨਰਿੰਦਰ ਮੋਦੀ ਜੀ। ਤੇ ਮੈਨੂੰ ਨਹੀਂ ਲੱਗਦਾ ਕਿ ਇਹ ਕੁਐਸਚਨ ਕਿਸੇ ਨੂੰ ਪੁੱਛਣਾ ਵੀ ਬਣਦਾ ਕਿ ਪ੍ਰਧਾਨ ਮੰਤਰੀ ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਹੋ। ਤੁਸੀਂ ਕਿਤੇ ਵੀ ਚੱਲ ਜਾਓ, ਕਿਉਂਕਿ ਜਿਹੜੇ ਬੜੇ ਕੱਟੜ ਕਾਂਗਰਸੀ, ਬੜੇ ਆਮ ਆਦਮੀ ਪਾਰਟੀ ਵਾਲੇ ਸੀ, ਉਹ ਵੀ ਕਈ ਦਿਨਾਂ ਤੋਂ ਕਹਿਣਾ ਸ਼ੁਰੂ ਕਰ ਗਿਆ ਕਿ ਨਰਿੰਦਰ ਮੋਦੀ ਜੀ ਵਰਗਾ ਕੋਈ ਵੀ ਪ੍ਰਧਾਨ ਮੰਤਰੀ ਨਾ ਤੇ ਕਦੀ ਆਇਆ ਸਾਡੇ ਦੇਸ਼ 'ਚ, ਨਾ ਹੀ ਕਦੀ ਆਉਣਾ। ਤੇ ਉਹਦੇ ਤੋਂ ਵਧੀਆ ਇਸ ਵੇਲੇ ਸਮੇਂ ਦੀ ਜਿਹੜੀ ਮੰਗ ਹੈ ਕਿ ਉਹੀ ਪ੍ਰਧਾਨ ਮੰਤਰੀ ਦੁਬਾਰਾ ਸਾਡੇ ਬਣਨੇ ਚਾਹੀਦੇ ਨੇ, ਤਾਂ ਜੋ ਅਗਲੇ 5 ਸਾਲ ਲੱਗਣ ਤੇ ਜਿਹੜਾ ਸਾਡਾ ਦੇਸ਼ ਦੀ ਮਾੜੀ ਮੋਟੀ ਟੁੱਟ ਭੱਜ ਰਹਿ ਗਈ ਹੈ, ਉਹ ਵੀ ਉਹਨਾਂ ਨੂੰ ਠੀਕ ਕੀਤਾ ਜਾ ਸਕੇ।
ਆਪੋਜੀਸ਼ਨ ਇਹ ਵੀ ਕਹੇ ਰਾਮ ਮੰਦਿਰ ਨੂੰ ਲੈ ਕੇ ਰਾਜਨੀਤੀ ਹੋ ਰਹੀ ਹੈ।
ਦੇਖੋ, ਰਾਜਨੀਤੀ ਜਿਹੜੇ ਲੋਕ ਕਹਿੰਦੇ ਆ, ਰਾਜਨੀਤੀ ਉਹਨਾਂ ਨੇ ਕੀਤੀ ਹੈ। ਕਿੰਨਾ ਲੰਬਾ ਸਮਾਂ ਇਹਨਾਂ ਨੇ ਰਾਜਨੀਤੀ ਕੀਤੀ ਹੈ ਕਿ 22 22 ਵਕੀਲ ਖੜੇ ਕੀਤੇ ਕਿ ਰਾਮ ਮੰਦਿਰ ਨਹੀਂ ਬਣਨਾ ਚਾਹੀਦਾ। ਅੱਜ ਜੇ ਰਾਮ ਮੰਦਿਰ ਬਣਿਆ ਤੇ ਉੱਤੇ ਰਾਜਨੀਤੀ ਕਹਿੰਦੇ ਨੇ ਵੀ ਕੀਤੀ ਹੈ, ਜਿਹੜੇ ਬੰਦੇ ਨੇ ਕੰਮ ਕੀਤਾ ਉਹਨੂੰ ਕ੍ਰੈਡਿਟ ਤੇ ਜਾਣਾ ਚਾਹੀਦਾ। ਤੇ ਨਰਿੰਦਰ ਮੋਦੀ ਜੀ ਉਹ ਇਹਦਾ ਉਦਘਾਟਨ ਕਰਨ, ਕਿਉਂਕਿ ਉਹਨਾਂ ਦੀ ਜਿਹੜੀ ਹੈ ਬਹੁਤ ਹੀ ਲੰਬੀ ਜਦੋਂ ਜੱਦੋਜਹਿਦ ਤੇ ਪੂਰੇ ਭਾਰਤ ਵਰਸ਼ ਦੇ ਜਿੰਨੇ ਵੀ ਸਨਾਤਨੀ ਹਿੰਦੂਆਂ ਨੇ ਕੀਤੀ ਹੈ। ਪਰੰਤੂ ਨਰਿੰਦਰ ਮੋਦੀ ਜੀ ਜਦੋਂ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਉਸ ਤੋਂ ਬਾਅਦ ਸਾਰੇ ਹੀ ਜਿਹੜੀਆਂ ਵੀ ਇਨਵੋਲਵਡ ਧਿਰਾਂ ਸੀ, ਉਹਨਾਂ ਨੂੰ ਬਹਿ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਬੜੇ ਸੁਚੱਜੇ ਸੁਚੱਜੇ ਤਰੀਕੇ ਨਾਲ ਜਿਹੜਾ ਰਾਮ ਮੰਦਿਰ ਦਾ ਨਿਰਮਾਣ ਕਰਵਾਉਣ 'ਚ ਆਪਣੀ ਉਹਨਾਂ ਨੇ ਯੋਗਦਾਨ ਪਾਇਆ।
ਠੀਕ ਹੈ। ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਨੀਲ ਹੈ ਜੀ।
ਸੁਨੀਲ, ਕਿਹਨੂੰ ਦੇਖਣਾ ਚਾਹੁੰਦੇ ਹੋ 2024 ਇਲੈਕਸ਼ਨ ਪ੍ਰਧਾਨ ਮੰਤਰੀ ਚਿਹਰਾ?
ਦੇਖੋ ਸਰ, ਅੱਜ ਤੱਕ ਜੋ ਵੀ ਪਿੱਛੇ ਸਿਸਟਮ ਚੱਲਦਾ ਆਇਆ, ਉਹਨੂੰ ਦੇਖਦੇ ਹੋਏ, ਸਾਡੀ ਖੈਰ ਇੰਨੀ ਉਮਰ ਤੇ ਨਹੀਂ ਹੈਗੀ, ਛੋਟੀ ਜਿਹੀ ਉਮਰ ਤੋਂ ਅਸੀਂ ਵੀ ਜਦੋਂ ਦੀ ਆਪਣੀ ਹੋਸ਼ ਸੰਭਾਲੀ ਆ, ਅੱਜ ਤੱਕ ਦੇਖਦੇ ਆਏ ਹਾਂ ਜੋ ਵੀ ਇਸ ਸਮਾਜ ਦੇ ਵਿੱਚ ਤੇ ਬੜਾ ਵਧੀਆ ਸਿਸਟਮ ਚੱਲਦਾ ਆਇਆ। ਲੇਕਿਨ ਕੁਝ ਜਿਹੜਾ ਅਹਿਮ ਲੋਕਾਂ ਨੇ ਮੁੱਦਾ ਜਿਹੜਾ ਬਣਾ ਲਿਆ ਕਿ ਜੀ ਮੋਦੀ, ਮੋਦੀ, ਮੋਦੀ। ਦੇਖੋ ਜੀ, ਮੋਦੀ ਜਿਹੜਾ ਹੈ, ਠੀਕ ਹੈ, ਉਹਨੇ ਜਿੰਨਾ ਕੁ ਟਾਈਮ ਹਰ ਬੰਦੇ ਨੂੰ ਮਿਲਦਾ, ਜੇ ਕਿਸੇ ਨੂੰ ਟਾਈਮ ਮਿਲਦਾ, ਉਹਨੂੰ ਹਰ ਆਪਣਾ ਤੱਕ ਜਿਹੜਾ ਕੰਮ ਕਰਨਾ ਚਾਹੀਦਾ। ਮੈਨੂੰ ਜੋ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਜ਼ਮਾਨਾ ਬਦਲ ਗਿਆ, ਲੋਕ ਕੰਮਾਂ ਨੂੰ ਦੇਖਦੇ ਆ, ਕੰਮਾਂ ਦੇ ਆਧਾਰ ਤੇ ਜਿਹੜਾ ਆ ਆਪਣਾ ਜਿਹੜਾ ਕੋਈ ਨਾ ਕਿਸੇ ਨੂੰ ਆਪਣੇ ਨੂੰ ਲੀਡਰ ਸਮਝਦਾ। ਲੇਕਿਨ ਅੱਜ ਦੇ ਸਮੇਂ ਵਿੱਚ ਜੋ ਅਸੀਂ ਦੇਖੀਏ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਵਿੱਚ ਆਈ ਹੈ, ਚਾਹੇ ਉਸ ਤੋਂ ਬਾਅਦ ਪੰਜਾਬ ਵਿੱਚ ਆਈ ਹੈ, ਤੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਨੀਤੀ ਹੈ, ਉਹਨਾਂ ਨੂੰ ਲੋਕ ਦੇਖਦੇ ਹੋਏ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਜਿਹੜੇ ਉਹਦੀਆਂ ਨੀਤੀਆਂ, ਉਹਦੇ ਕੰਮਾਂ ਨੂੰ ਜਿਹੜਾ ਉਹ ਪਸੰਦ ਕਰ ਰਹੇ ਆ। ਤੇ ਮੈਂ ਤੇ ਦੇਖਾਂਗਾ ਵੀ ਜੋ ਵੀ ਅਸੀਂ ਦੇਖਦੇ ਹਾਂ, ਅੱਜ ਤੱਕ ਦੇਖਦੇ ਆ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਹੀ ਜਿਹੜਾ ਲੋਕ ਇੱਕ ਵਾਰ ਉਹਨੂੰ ਪ੍ਰਧਾਨ ਮੰਤਰੀ ਪਦ ਜਿਹੜਾ ਦੇਖਣਾ ਚਾਹੁੰਦੇ ਆ, ਕਿਉਂਕਿ ਅੱਜ ਤੱਕ ਜਿਹੜੀ ਖਾਸ ਕਰਕੇ ਜਿਹੜੀ ਮੋਦੀ ਦੀ ਨੀਤੀ ਆ, ਇਹ ਮਤਲਬ ਜਾਤ ਪਾਤ ਨੂੰ ਲੈ ਕੇ ਕਰ ਲਓ ਜਾਂ ਧਰਮ ਦੇ ਨਾਂ 'ਤੇ ਨੀਤੀਆਂ ਕਰਦੇ ਆ। ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ 'ਚ ਲੋਕ ਧਰਮ ਨਾਂ ਦੀ ਜਿਹੜੀ ਚੀਜ਼ ਕੋਈ ਵੰਡੀਆਂ ਪਾ ਕੇ ਕਿਸੇ ਨੂੰ ਧਰਮ ਜਿਹੜਾ ਲੋਕ ਨਹੀਂ ਇਸ ਚੀਜ਼ ਨੂੰ ਮੰਨਦੇ ਲੋਕੀ, ਕਿਉਂਕਿ ਅੱਜ ਕੱਲ੍ਹ ਜਿਹੜਾ ਲੋਕੀ ਕੰਮ ਦੇਖਦੇ ਆ। ਤੇ ਮੈਂ ਤੇ ਇਸ ਗੱਲ ਨੂੰ ਦੇਖ ਰਿਹਾ ਜੋ ਜਦੋਂ ਦਾ ਅਸੀਂ ਆਪਣੀ ਹੋਸ਼ ਸੰਭਾਲੀ ਆ, ਦੇਖ ਰਿਹਾ ਸਮਾਂ ਤੇ ਬਦਲ, ਲੇਕਿਨ ਲੋਕ ਇਸ ਵਾਰ ਚਾਹੁੰਦੇ ਆ ਕਿ
ਪੰਜਾਬ 'ਚ 2 ਸਾਲ ਹੋ ਗਏ ਆਮ ਆਦਮੀ ਪਾਰਟੀ, ਕਿੰਨਾ ਵਿਕਾਸ ਹੋਇਆ ਤੁਹਾਨੂੰ ਲੱਗਦਾ?
ਦੇਖੋ ਜੀ, ਮੈਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਪਿੰਡ ਭੋਏ ਵਿੱਚ ਰਹਿੰਦਾ। ਮੈਂ ਆਪਣੇ ਪਿੰਡ ਦੀ ਹੀ ਗੱਲ ਕਰਾਂ ਕਿ ਜਦੋਂ ਦੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਆਈ ਆ, ਮੈਂ ਆਪਣੇ ਪਿੰਡ ਨੂੰ ਜਿਹੜਾ ਤਰੱਕੀ ਦੇ ਵੱਲ ਜਿਹੜਾ ਵਾਧਾ ਦੇਖ ਰਿਹਾ। ਕੁਝ ਸਮਾਂ ਜਿਹੜਾ ਆ, ਅੱਜ ਤੋਂ ਇੱਕ ਸਾਲ ਪਹਿਲੇ ਲਾ ਲਓ, ਤੇ ਬਹੁਤ ਹੀ ਤਬਦੀਲੀਆਂ ਮੇਰੇ ਪਿੰਡ ਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲੀਆਂ। ਔਰ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਰਦਾਰ ਸ਼੍ਰੀ ਭਗਵੰਤ ਮਾਨ ਜੀ ਜਿਹੜੇ ਲੀਡ ਕਰ ਰਹੇ ਆ, ਜਿਹੜੇ ਹੈਗੇ ਆ ਸਾਡੇ ਸੀਐਮ ਸਾਹਿਬ, ਬਹੁਤ ਹੀ ਜਿਹੜੇ ਆ ਵਧੀਆ ਤਰੀਕੇ ਨਾਲ ਜਿਹੜੇ ਕੰਮ ਕਰ ਰਹੇ ਆ। ਉਹਨਾਂ ਦੇ ਕੰਮਾਂ ਨੂੰ ਜਿਹੜਾ ਲੋਕ ਬਹੁਤ ਪਸੰਦ ਕਰ ਰਹੇ ਆ। ਤੇ ਬਿਜਲੀ ਦਾ ਮੁੱਦਾ ਦੇਖ ਲਓ ਜੇ, ਉਹਨਾਂ ਨੇ ਗਰੰਟੀਆਂ ਦਿੱਤੀਆਂ, 600 ਯੂਨਿਟ ਜਿਹੜੀ ਆ ਪੰਜਾਬ ਦੇ ਵਿੱਚ ਅੱਜ ਫ੍ਰੀ ਹੈਗੀ ਆ, ਸਕੂਲ ਆਫ ਐਮੀਨੈਂਸ ਬਣ ਰਹੇ ਆ, ਮੁਹੱਲਾ ਕਲੀਨਿਕ ਬਣ ਰਹੇ ਆ। ਤੇ ਇਸੇ ਆਧਾਰ ਤੇ ਜੋ ਆਮ ਆਦਮੀ ਪਾਰਟੀ ਸਰਕਾਰ ਜੋ ਕਹਿੰਦੀ ਆ, ਉਹ ਕਰਕੇ ਦਿਖਾਉਂਦੇ ਆ। ਤੇ ਲੋਕ ਜਿਹੜੇ ਆ ਉਹ ਇਸ ਵਾਰ ਚਾਹਣਗੇ ਕਿ ਸਾਡੇ ਜਿਹੜਾ ਪ੍ਰਧਾਨ ਮੰਤਰੀ ਜਿਹੜੇ ਆ ਉਹ ਅਰਵਿੰਦ ਕੇਜਰੀਵਾਲ ਜੀ ਹੋਣ।
ਠੀਕ ਹੈ। ਭਾਈ, ਕੀ ਨਾਂ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਪ੍ਰਵੀਨ ਜੀ, ਕਿਹਨੂੰ ਦੇਖਣਾ ਚਾਹੋਗੇ ਚਿਹਰਾ?
ਭਾਜੀ, ਸ਼੍ਰੀ ਨਰਿੰਦਰ ਮੋਦੀ ਜੀ ਨੂੰ।
ਕੀ ਕਾਰਨ ਕੀ ਹੈ?
ਕਾਰਨ ਇਹ ਜੀ, ਉਹਨਾਂ ਨੇ ਪਿਛਲੇ ਜਿਹੜੇ 20-25 ਸਾਲ ਪੁਰਾਣੇ ਮੁੱਦੇ ਸੀਗੇ, ਉਹਨਾਂ ਨੂੰ ਠੀਕ ਕੀਤਾ। ਜਿੱਦਾਂ ਕਸ਼ਮੀਰ ਦੇ ਵਿੱਚ 370 ਤੋੜੀ ਹੈ, ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਾਇਆ, ਸੜਕਾਂ ਵਧੀਆ ਬਣਾਤੀਆਂ, ਵਧੀਆ ਪਲੇਟਫਾਰਮ ਬਣ ਗਏ ਨੇ ਔਰ ਦੇਸ਼ ਨੂੰ ਇੱਕ ਚੰਗੇ ਰਾਹ 'ਤੇ ਲੈ ਕੇ ਚੱਲ ਰਹੇ ਨੇ। ਦੇਸ਼ ਮਜ਼ਬੂਤੀ ਦੇ ਔਰ ਵੱਧ ਰਿਹਾ। ਜਿੱਥੋਂ ਤੱਕ ਆਪਣੇ ਆਰਮੀ ਦਾ ਕਹਿ ਲਓ ਜਾਂ ਆਪਣੀ ਜਿੰਨੀ ਵੀ ਸਿਕਿਉਰਿਟੀ ਹੈਗੀ, ਬਾਰਡਰ ਸਿਕਿਉਰਿਟੀ ਫੋਰਸ ਹੈਗੀ ਹੈ, ਇਹਨਾਂ ਨੂੰ ਜੇਕਰ ਆਪਾਂ ਕੁਝ ਬੰਦਿਆਂ ਨਾਲ ਮਿਲੇ ਸੀ, ਕੁਝ ਅਫਸਰਾਂ ਨਾਲ ਗੱਲਬਾਤ ਕੀਤੀ, ਉਹ ਹਥਿਆਰ ਜਿਹੜੇ ਸਾਨੂੰ ਮਿਲੇ ਆ ਇਸ ਟਾਈਮ 'ਤੇ, ਉਹ ਸਾਨੂੰ ਪਿਛਲੇ 25, 30, 50 ਸਾਲ ਤੋਂ ਨਹੀਂ ਮਿਲੇ ਸੀਗੇ। ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲੋਂ ਬਹੁਤ ਹੀ ਵਧੀਆ ਹਥਿਆਰ ਆ ਗਏ ਨੇ ਔਰ ਦੇਸ਼ ਦਾ ਜਿਹੜਾ ਡੰਕਾ ਪੂਰੇ ਵਰਲਡ ਦੇ ਵਿੱਚ ਵੱਜਦਾ।
ਸਨੀ ਦਿਓਲ ਦੀ ਗੱਲ ਕਰੀ, ਪਿਛਲੇ 5 ਸਾਲ ਦੇ ਇਹਦੇ ਹਲਕੇ 'ਚ ਆਏ ਨਹੀਂ, ਉਹਦਾ ਵਿਰੋਧ ਵੀ ਹੋਏਗਾ?
ਜੀ, ਉਹ ਤਾਂ ਕੰਮ ਹੀ ਦੇਖੇਗਾ ਨਾ ਜੀ ਉਹਨਾਂ ਦਾ ਵੀ ਸੰਨੀ ਦਿਓਲ ਜੀ ਆਏ ਜਾਂ ਨਹੀਂ ਆਏ, ਉਹ ਤੇ ਪਾਰਟੀ ਹੈ ਕਿ ਉਹਨਾਂ ਨੇ ਕਿਉਂ ਅੱਗੇ ਲਿਆਂਦਾ ਜਾਂ ਅੱਗੇ ਕਿੱਦਾਂ ਉਹਨਾਂ ਕੋਲ ਕੰਮ ਨਹੀਂ ਲਿਆ ਗਿਆ, ਇਹ ਤੇ ਹਾਈ ਕਮਾਂਡ ਹੀ ਤੈਅ ਕਰੇ।
5 ਸਾਲ 'ਚ ਕਿਹੜੇ ਕੰਮ ਕਰਵਾਏ ਉਹਨਾਂ ਨੇ?
5 ਸਾਲ ਦੇ ਵਿੱਚ ਜੀ ਉਹਨਾਂ ਨੇ ਤੇ ਚਲੋ ਇੱਥੇ ਖੈਰ ਦੋ ਤਿੰਨ ਵਾਰੀ ਆਏ ਨੇ, ਜ਼ਿਆਦਾ ਵਾਰ ਤਾਂ ਨਹੀਂ ਆਏ, ਪਰ ਬਾਕੀ ਜਿਹੜਾ ਸੈਂਟਰ 'ਚ ਕੰਮ ਹੋਏ ਨੇ ਉਹ ਤੇ ਹੋਏ ਨੇ ਜੀ। ਤੁਸੀਂ ਗੱਲ ਕੀਤੀ ਮੋਦੀ ਜੀ ਦੀ, ਮਤਲਬ ਪ੍ਰਧਾਨ ਮੰਤਰੀ ਜਿਹੜੇ ਦੀ, ਉਹਦੀ ਗੱਲ ਕੀਤੀ ਹੈ ਜੀ।
ਸਰ, ਮੇਰਾ ਇਹੀ ਹੈ, ਮੇਰਾ ਕਿ ਆਮ ਮਤਲਬ 90% ਲੋਕਾਂ ਦਾ ਇਹੀ ਕਹਿਣਾ ਹੈ ਕਿ ਪੀਐਮ ਦਾ ਚਿਹਰਾ ਆਉਣ ਵਾਲੇ ਟਾਈਮ 'ਚ ਕੇਜਰੀਵਾਲ ਜੀ ਹੋਣੇ ਚਾਹੀਦੇ ਨੇ, ਕਿਉਂਕਿ ਉਹ ਇੱਕ ਇਹੋ ਜਿਹੀ ਲੀਹ 'ਤੇ ਚੱਲੇ ਨੇ ਜਿਹੜੀ ਲੀਹ 'ਤੇ ਪਹਿਲੀ ਰਾਜਨੀਤੀ ਨੂੰ ਚੱਲਣਾ ਚਾਹੀਦਾ ਸੀ। ਉਹਨਾਂ ਨੇ ਇੱਕ ਰਾਜਨੀਤੀ ਦਾ ਮੁੱਖ ਮੋੜ ਦਿੱਤਾ, ਰੁੱਖ ਮੋੜ ਦਿੱਤਾ ਉਹਨਾਂ ਨੇ।
ਉਹਨਾਂ ਨੇ ਸਹੀ ਤਰੀਕੇ ਨਾਲ ਦੱਸਿਆ ਕਿ ਰਾਜਨੀਤੀ ਕੀ ਚੀਜ਼ ਹੁੰਦੀ ਹੈ। ਉਹਨਾਂ ਨੇ ਮਤਲਬ ਲੋਕਾਂ ਦੇ ਦਰਦ ਨੂੰ ਪਹਿਚਾਨਿਆ, ਇੱਕ ਜਿਹੜੀ ਸਿੱਖਿਆ ਉਸ ਦੇ ਲੈਵਲ ਨੂੰ ਉੱਪਰ ਉਠਾਇਆ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਿੱਖਿਤ ਬੰਦਾ ਹੈ, ਸਿੱਖਿਤ ਬੱਚਾ ਹੈ, ਉਹੀ ਅੱਗੇ ਭਵਿੱਖ ਬਣਾ ਸਕਦਾ ਆਪਣੇ ਇੰਡੀਆ ਦਾ, ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ। ਔਰ ਇਸ ਕਰਕੇ ਕਿ ਉਹਨਾਂ ਨੇ ਇੱਕ ਲੋਕਾਂ ਦੀ ਨੀਡ ਨੂੰ ਜਾਣਿਆ। ਇੱਕ ਨੀਡ ਕੀ ਹੁੰਦੀ ਹੈ? ਇੱਕ ਜ਼ਰੂਰਤ ਹੁੰਦੀ ਹੈ ਬੰਦੇ ਦੀ ਆਪਣੀ ਐਜੂਕੇਸ਼ਨ ਔਰ ਦੂਸਰੀ ਹੁੰਦੀ ਹੈ ਆਪਣੀ ਸਿਹਤ। ਉਹਨਾਂ ਸਾਰੀਆਂ ਚੀਜ਼ਾਂ ਨੂੰ, ਉਹਨਾਂ ਦੇ ਸਤਰ ਨੂੰ ਬਹੁਤ ਉਹਨਾਂ ਨੇ ਉੱਪਰ ਉਠਾਇਆ। ਇਹਨਾਂ ਚੀਜ਼ਾਂ ਦੇ ਮੱਦੇਨਜ਼ਰ, ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਦੀ ਸਭ ਦੀ ਆਵਾਜ਼ ਇਹੀ ਹੈ ਕਿ ਸਾਡੇ ਕੇਜਰੀਵਾਲ ਜੀ ਨੂੰ ਅੱਗੇ ਪੀਐਮ ਦੀਆਂ ਚੁਣਾਵ ਲੜਨੇ ਚਾਹੀਦੇ ਔਰ ਉਹਨਾਂ ਨੂੰ ਪੀਐਮ ਬਣਾਉਣਾ ਵੀ ਚਾਹੀਦਾ।
ਪੰਜਾਬ ਸਰਕਾਰ ਦਾ 2 ਸਾਲ ਦਾ ਕਾਰਜਕਾਲ ਕਿੱਦਾਂ ਦੇਖਦੇ ਹੋ?
ਪੰਜਾਬ ਸਰਕਾਰ ਦਾ ਕਾਰਜਕਾਲ ਬਹੁਤ ਹੀ ਵਧੀਆ ਹੈ। ਉਹਨਾਂ ਨੇ ਉਹ ਉਹ ਕੰਮ ਕਰ ਦਿੱਤੇ ਨੇ ਜੋ ਪਿਛਲੀਆਂ ਸਰਕਾਰਾਂ ਨੇ ਬੜੇ ਹੀ 25-25, 30-30 ਸਾਲਾਂ ਤੋਂ, 40-40 ਸਾਲਾਂ ਤੋਂ ਨਹੀਂ ਕੀਤੇ। ਉਹਨਾਂ ਨੇ ਇੱਕ ਮਤਲਬ ਨਵਾਂ ਰਾਜਨੀਤੀ ਨੂੰ ਰੂਪ ਦਿੱਤਾ। ਉਹਨਾਂ ਨੇ ਜਿਹੜੀ ਕਹਿੰਦੇ ਨਾ ਕਿ ਖੇਲ ਰਾਜਨੀਤੀ ਸੀਗੀ, ਜਿਹੜਾ ਖੇਲ ਸੀਗਾ ਜਿਹਦੇ ਵਿੱਚ ਕੋਈ ਵੀ ਆਪਣੀ ਗੰਦੀ ਤੋਂ ਗੰਦੀ ਰਾਜਨੀਤੀ ਵੀ ਖੇਲ ਜਾਂਦੇ, ਗੰਦੀ ਤੋਂ ਗੰਦੀਆਂ ਹਰਕਤਾਂ ਵੀ ਕਰ ਜਾਂਦੇ ਸੀਗੇ ਜਿੱਤਣ ਵਾਸਤੇ, ਉਹ ਚੀਜ਼ਾਂ ਨੂੰ ਬਿਲਕੁਲ ਉਹਨਾਂ ਨੇ ਬਿਲਕੁਲ ਇੱਕ ਨਵਾਂ ਰੁਖ ਦਿੱਤਾ। ਉਹਨਾਂ ਨੇ ਨਿਸ਼ਪਾਕ ਔਰ ਬੜੀ ਵਧੀਆ ਰਾਜਨੀਤੀ ਕੀਤੀ ਹੈ। ਉਹਨਾਂ ਦੇ ਜਿਹੜੇ ਲੀਡਰ ਨੇ, ਜਿਹੜੇ ਮੰਤਰੀ ਨੇ, ਉਹ ਵੀ ਇੰਨੇ ਵਧੀਆ ਕੰਮ ਕਰ ਰਹੇ ਨੇ। ਉਹਨਾਂ ਦੇ ਮੰਤਰੀਆਂ ਨੇ ਜਿਹੜੇ ਸਰਪੰਚ ਸੀਗੇ ਪਿੰਡਾਂ ਦੇ ਵਿੱਚ, ਚਾਹੇ ਉਹ ਕਿਸੇ ਵੀ ਉਹਦੇ ਨਾਲ ਰਿਲੇਟਡ ਸੀਗੇ, ਪਾਰਟੀ ਦੇ ਨਾਲ, ਉਹਨਾਂ ਨੇ ਹਰ ਇੱਕ ਨੂੰ ਬਹੁਤ ਵਧੀਆ ਗਰੰਟਾਂ, ਬਹੁਤ ਵਧੀਆ ਫੰਡ ਦਿੱਤੇ ਨੇ।
ਮਹਿਲਾਵਾਂ ਨੂੰ 1000 ਰੁਪਏ ਵਾਦਾ, ਉਹ ਨਹੀਂ ਮਿਲੇ।
ਸਰ, ਜਿਹੜੇ ਮਹਿਲਾਵਾਂ ਦੇ 1000 ਦੀ ਤੁਸੀਂ ਗੱਲ ਕਰਦੇ ਹੋ, ਸਰ ਤੁਸੀਂ ਦੇਖਿਆ ਹੀ ਹੈ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਉਹਨਾਂ ਨੇ ਕਿੰਨੇ ਕਿੰਨੇ ਕਰੋੜਾਂ ਦਾ ਸਾਡੇ ਮਤਲਬ ਪੰਜਾਬ ਸਰਕਾਰ ਦੇ ਉੱਤੇ ਕਰਜ਼ਾ ਚਾੜਿਆ ਸੀਗਾ। ਉਹ ਕਰਜ਼ੇ ਉਤਰ ਰਹੇ ਨੇ। ਆਉਣ ਵਾਲੀਆਂ ਜੇ ਇੰਨੀਆਂ ਸਹੂਲਤਾਂ ਦਿੱਤੀਆਂ ਨੇ, ਆਪਣੀ ਆਮ ਆਦਮੀ ਪਾਰਟੀ ਨੇ ਕਲੀਨਿਕ, ਮੁਹੱਲਾ ਕਲੀਨਿਕ ਮੁਹੱਈਆ ਕਰਵਾਏ ਨੇ, ਬੱਚਿਆਂ ਦੀ ਐਜੂਕੇਸ਼ਨ ਨੂੰ ਵਧੀਆ ਬਣਾਇਆ, ਤੇ ਆਉਣ ਵਾਲੇ ਟਾਈਮ 'ਚ ਇਹ ਵੀ ਜ਼ਰੂਰ ਹੋਏਗੀ ਉਹਨਾਂ ਦੀ ਗਰੰਟੀ ਪੂਰੀ।
ਠੀਕ ਹੈ। ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ, ਕਿਹਨੂੰ ਦੇਖਣਾ ਚਾਹੋਗੇ 2024 ਚ ਪੀਐਮ ਦਾ ਚਿਹਰਾ?
2024 ਚ ਸਰ ਮੈਂ ਕੇਜਰੀਵਾਲ ਜੀ ਨੂੰ ਦੇਖਣਾ ਚਾਹਾਂਗਾ।
ਕੀ ਕਾਰਨ ਕੀ ਹੈ?
ਕਿਉਂਕਿ ਪੰਜਾਬ 'ਚ ਵਧੀਆ ਕੰਮ ਕਰਦੇ ਪਏ ਆ, ਇਸ ਕਰਕੇ।
ਕਿਹੜੇ ਕੰਮ ਵਿਕਾਸ ਕਰਵਾਇਆ, ਉਹ ਦੱਸੋ।
ਵਿਕਾਸ ਇੱਕ ਤਾਂ ਜੋਬ ਕ੍ਰੀਏਸ਼ਨ ਬਹੁਤ ਵਧੀਆ ਕੀਤੀ ਹੈ ਇਸ ਵਾਰ ਇਹਨਾਂ ਨੇ 2 ਸਾਲ ਦੇ ਪਿਛਲੇ। ਇਹਨਾਂ ਦੇ ਜੋਬ 'ਚ ਟਰਾਂਸਪੇਰੈਂਸੀ ਨਾਲ ਜੋਬ ਹੋਈ ਆ ਪੂਰੀ, ਜੋ ਵੀ ਭਰਤੀ ਹੁੰਦੀ ਹੈ। ਇਹਦੇ ਵਿੱਚ ਸਾਡੇ ਪਿੰਡ ਦੇ ਕਈ ਨੌਜਵਾਨਾਂ ਨੂੰ ਜੋਬ ਮਿਲੀ ਹੈ ਇਸ ਵਾਰ ਪੰਜਾਬ 'ਚ, ਇਸ ਕਰਕੇ। ਔਰ ਬਾਕੀ ਪਾਲਿਸੀਆਂ ਵੀ ਵਧੀਆ ਹੈਲਥ ਸੈਕਟਰ 'ਚ ਜਾਂ ਐਜੂਕੇਸ਼ਨ ਸੈਕਟਰ 'ਚ ਵੀ।
ਭਾਈ, ਕੀ ਨਾਂ ਤੁਹਾਡਾ ਜੀ?
ਨਮਸਕਾਰ ਜੀ, ਮੇਰਾ ਨਾਮ ਅਜੇ ਸ਼ਰਮਾ ਭਾਜੀ, ਭੋਏ ਪਿੰਡ ਤੋਂ ਜੀ। ਹਾਂਜੀ।
ਅਜੇ ਜੀ, ਕਿਹਨੂੰ ਦੇਖਣਾ ਚਾਹੋਗੇ ਪ੍ਰਧਾਨ ਮੰਤਰੀ ਚਿਹਰਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਜਿੱਦਾਂ ਭਾਈ ਹੋਰਾਂ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਜਿੰਨਾ ਕਿ 2000 ਆਪਾਂ ਜੇ ਕਹਿ ਦਈਏ 10 ਤੋਂ ਪਹਿਲਾਂ ਤੇ ਕਾਂਗਰਸ ਨੂੰ ਹਰ ਕੋਈ ਵੋਟ ਪਾਉਂਦਾ ਆਇਆ, ਠੀਕ ਹੈ ਜੀ। ਤੇ ਬੀਜੇਪੀ ਜਦੋਂ ਦੀ 2014 ਤੋਂ ਆਈ ਆ ਨਾ, ਮੈਂ ਕਹਿੰਦਾ ਕਿ ਵਿਸ਼ਵ 'ਚ ਨਹੀਂ ਪੂਰੇ ਵਰਲਡ 'ਚ ਆਪਾਂ ਜੇ ਕਹਿ ਦਈਏ ਨਾ, ਇੱਕ ਵੀ ਕਿਸੇ ਬੱਚੇ ਨੂੰ ਖਿਲਾਰਦੀ ਹੈ ਤੇ ਜਿਹਨੂੰ ਪੁੱਛ ਲਿਓ ਇੱਕੋ ਗੱਲ ਹੀ ਕਹੇਗਾ ਕਿ your prime minister is Narendra Modi. ਇੱਕੋ ਹੀ ਗੱਲ ਕਰਦੇ ਆ। ਕਿਉਂ ਕਰਦੇ ਆ? ਕਿ ਉਹਨਾਂ ਦੇ ਵਿੱਚ ਕੋਈ ਗੱਲਬਾਤ ਹੈਗੀ ਆ ਤਾਂ ਹੀ ਲੋਕੀ ਲਾਈਕ ਕਰਦੇ ਆ ਉਹਨਾਂ ਨੂੰ।
ਕੀ ਕਹਿੰਦੇ? ਇਸ ਕਰਕੇ ਕਿ ਮੇਰੀ ਤੇ ਸਲਾਹ ਇਹੀ ਹੈ, ਬੈਸਟ ਆਫ ਬੈਸਟ ਨਰਿੰਦਰ ਮੋਦੀ ਨੂੰ ਹੀ ਵੋਟ ਪਾਈ ਜਾਵੇ ਤੇ ਉਹਨਾਂ ਨੂੰ ਹੀ ਬਣਾਇਆ ਜਾਵੇ।
ਰਾਹੁਲ ਗਾਂਧੀ ਵੀ ਭਾਰਤ ਜੋੜੋ ਯਾਤਰਾ ਨਿਕਲ ਪਏ ਹੈ, ਉਹਦਾ ਕੋਈ ਫਰਕ ਪਏਗਾ?
ਦੇਖੋ ਜੀ, ਉਹ ਤਾਂ ਇੱਕ ਪੋਲੀਟੀਕਲ ਸਟੰਟ ਆ, ਜੋ ਕੁਛ ਮਰਜ਼ੀ ਰਾਹੁਲ ਗਾਂਧੀ ਕਰਦੇ ਰਹਿਣ। ਇਹਨਾਂ ਦੀ ਹੀ ਕਾਂਗਰਸ ਦੀ ਮੈਂ ਇੱਕ ਗੱਲ ਸੁਣਾਉਂਦਾ ਤੁਹਾਨੂੰ, ਜਦੋਂ ਅੱਜ ਦੇ ਰਾਮ ਮੰਦਿਰ ਦਾ ਵਿਰੋਧ ਕਰ ਰਹੇ ਆ ਨਾ, ਰਾਮ ਸੇਤੂ ਦਾ ਵਿਰੋਧ ਕਰਨ ਵਾਲਾ ਕੌਣ ਸੀ? ਨਰਿੰਦਰ ਮੋਦੀ ਕਿ ਰਾਹੁਲ ਗਾਂਧੀ? ਰਾਹੁਲ ਗਾਂਧੀ ਦੀ ਫੈਮਿਲੀ ਹੀ ਰਾਮ ਸੇਤੂ ਦੀ ਵਿਰੋਧ ਕਰਨ ਵਾਲੀ। ਤੇ ਇਸ ਕਰਕੇ ਕਿ ਆਪਾਂ ਲਾਈਕ ਕਿ ਪੂਰਾ ਵਰਲਡ ਹੀ ਲਾਈਕ ਨਰਿੰਦਰ ਮੋਦੀ ਨੂੰ ਕਰਨਾ ਚਾਹੁੰਦਾ ਵਾ। ਰਾਹੁਲ ਗਾਂਧੀ ਤੇ ਸਾਡੇ ਵੇਖਿਆ ਜਾਏ ਸੋਚ ਦੇ ਵਿੱਚ ਤਾਂ ਬਹੁਤ ਹਜੇ ਵੀ ਬਹੁਤ ਪਰੇ ਆ। ਯੁਵਾ ਜਿਹਨੂੰ ਨੇਤਾ ਕਹਿੰਦਾ, ਉਹ ਯੁਵਾ ਨੇਤਾ ਨਹੀਂ ਹੈਗਾ। ਉਹ ਕੋਈ 50 ਤੋਂ ਅਪ ਯੁਵਾ ਨੇਤਾ ਕੋਈ ਨਹੀਂ ਹੈਗਾ। ਉਹ ਆਪਣੇ ਆਪ ਨੂੰ ਯੁਵਾ ਨੇਤਾ ਕਹਿੰਦਾ, ਪਰ ਲਾਈਕ ਨਹੀਂ ਆਪਾਂ ਕਰਦੇ ਉਹਨੂੰ।
ਆਪੋਜੀਸ਼ਨ ਤੇ ਰਾਹੁਲ ਆਪਣਾ ਰਾਮ ਮੰਦਿਰ ਨੂੰ ਰਾਜਨੀਤੀ ਕਹਿ ਰਹੀ ਹੈ।
ਦੇਖੋ ਜੀ, ਰਾਮ ਮੰਦਿਰ ਦੇ ਬਾਰੇ ਤੁਹਾਨੂੰ ਕੀ ਦੱਸੀਏ, ਇਹਨਾਂ ਨੇ ਬਾਈ ਬਾਈ ਐਡਵੋਕੇਟ ਸਾਰੇ ਖਿਲਾਰੇ, ਕਾਫੀ ਵੱਡੇ ਤੋਂ ਵੱਡੇ ਖਿਲਾਰੇ, ਪਰ ਆਖਰ ਦੇ ਵਿੱਚ ਸਨਾਤਨ ਦੀ ਹੀ ਜਿੱਤ ਹੋਈ।
ਠੀਕ ਹੈ। ਭਾਈ, ਕੀ ਨਾਂ ਹੈ ਤੁਹਾਡਾ?
ਨਮਸਕਾਰ ਜੀ, ਮੇਰਾ ਨਾਮ ਲੱਕੀ ਹੈਗਾ ਜੀ।
ਅੱਛਾ।
ਤੇ ਮੈਂ ਪਿੰਡ ਭੋਏ ਦਾ ਰਹਿਣ ਵਾਲਾ।
ਤੇ ਆਪਣਾ ਕਿਹਨੂੰ ਦੇਖਣਾ ਚਾਹੋਗੇ ਪ੍ਰਧਾਨ ਜੀ ਚਿਹਰਾ ਦਾ?
ਦੇਖੋ ਜੀ, ਚਿਹਰਾ ਤੇ ਮੈਨੂੰ ਮੇਰੇ ਕਹਿਣ ਦੇ ਨਾਲ ਤੁਹਾਨੂੰ ਜ਼ਿਆਦਾ ਫਰਕ ਨਹੀਂ ਪੈਣਾ, ਸਾਰੀ ਦੁਨੀਆ ਨੂੰ ਹੀ ਪਤਾ ਹੈ ਕਿ ਚਿਹਰਾ ਕਿਹੜਾ ਹੋਣਾ ਚਾਹੀਦਾ। ਚਿਹਰਾ ਇੱਕ ਹੀ ਹੈ, ਨਰਿੰਦਰ ਸਿੰਘ ਮੋਦੀ। ਉਹਨਾਂ ਨੇ ਇਹ 10 ਸਾਲ ਦੇ ਵਿੱਚ ਇੰਨਾ ਕੁ ਵਿਕਾਸ ਕਰ ਦਿੱਤਾ ਕਿ ਬੱਚੇ ਬੱਚੇ ਨੂੰ ਵੀ ਪਤਾ ਹੈ। ਜਿਵੇਂ ਕਿ ਤੁਹਾਨੂੰ ਹੁਣ ਲੇਟੈਸਟ ਨਿਊਜ਼ ਹੈ ਰਾਮ ਮੰਦਿਰ ਬਾਰੇ, 500 ਸਾਲ ਤੋਂ ਇਹ ਮੰਦਿਰ ਦੀ ਉਡੀਕ ਕਰ ਰਹੇ ਸੀ। ਕੋਈ ਵੀ ਨੇਤਾ, ਕੋਈ ਵੀ ਰਾਜਨੀਤਿਕ ਪਦ ਇਹਨਾਂ ਨੂੰ ਮਤਲਬ ਬਣਾਉਣ ਦੇ ਵਿੱਚ ਇਹ ਅਸਮਰਥ ਸੀ, ਪਰ ਜਿਹੜੇ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਇਹਨਾਂ ਨੇ ਇਹ ਚੀਜ਼ ਕਰਕੇ ਇਹ ਹਿੰਦੂਆਂ ਦੇ ਅੱਗੇ ਬਹੁਤ ਵਧੀਆ ਸੁਗਾਤ ਰੱਖੀ ਹੈ। ਇਹ ਮੰਦਿਰ ਬਣਨ ਦੇ ਕਰਕੇ ਹਰ ਇੱਕ ਬੰਦੇ ਨੂੰ ਰੁਜ਼ਗਾਰ ਮਿਲਣਾ। ਮੈਂ ਚਾਹੁੰਦਾ ਕਿ ਇੱਦਾਂ ਦੇ ਹੋਰ ਵੀ ਸਥਾਨ ਬਣਨੇ ਚਾਹੀਦੇ ਆ, ਜੋ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਰਾਮ ਭਗਵਾਨ ਜੀ ਨੂੰ ਯਾਦ ਰੱਖੇ। ਠੀਕ ਹੈ ਜੀ। ਬਾਕੀ ਜੇ ਗੱਲ ਕਰੀ ਜਾਏ ਸੈਂਟਰ ਦੀ, ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਬਹੁਤ ਵਧੀਆ ਹੈ ਔਰ ਨਾਲ ਦੀ ਨਾਲ ਜੇ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਤਾਂ ਮੈਂ ਚਾਹੁੰਦਾ ਰਾਜੇ ਦੇ ਵਿੱਚ ਵੀ ਬੀਜੇਪੀ ਸਰਕਾਰ ਆਉਣੀ ਚਾਹੀਦੀ ਹੈ। ਉਹਦੇ ਨਾਲ ਕੀ ਹੈ ਕਿ ਕੰਮ ਕਰਵਾਉਣ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਉਂਦੀ ਹੈ ਜੀ।
ਮੌਜੂਦਾ ਸੰਸਦ ਪਠਾਨ ਗੁਰਦਾਸਪੁਰ ਦੀ ਗੱਲ, ਕਿਹਨੂੰ ਦੇਖਣਾ ਚਾਹੋਗੇ?
ਗੁਰਦਾਸਪੁਰ ਹਲਕੇ ਦੇ ਵਿੱਚ ਬੀਜੇਪੀ ਦਾ ਐਮਪੀ ਦੇਖਣਾ ਚਾਹੁੰਦਾ ਮੈਂ।
ਪਹਿਲੇ ਸਨੀ ਦਿਓਲ ਉਹ ਵੀ 5 ਸਾਲ ਆਏ ਨੇ ਇੱਥੇ।
ਬਿਲਕੁਲ ਆਇਆ, ਮੈਂ ਮੰਨਦਾ ਕਿ ਉਹਨਾਂ ਨੇ ਆ ਕੇ ਕੋਈ ਕੰਮ ਨਹੀਂ ਕੀਤਾ ਹੈ, ਇਹ ਤੇ ਮਤਲਬ ਪਾਰਟੀ ਨੂੰ ਦੇਖਣਾ ਚਾਹੀਦਾ ਸੀ।
ਤੇ ਤੁਸੀਂ ਚਾਹੋਗੇ ਲੋਕਲ ਕੈਂਡੀਡੇਟ ਆਏ ਕਿ ਬਾਹਰੋਂ ਨਾ ਆਏ?
ਬਿਲਕੁਲ ਲੋਕਲ ਕੈਂਡੀਡੇਟ ਚਾਹੀਦਾ। ਮੈਂ ਨਰਿੰਦਰ ਮੋਦੀ ਨੂੰ ਇਹੀ ਅਪੀਲ ਕਰਦਾ ਹਾਂ ਕਿ ਉਹ ਕੋਈ ਲੋਕਲ ਕੈਂਡੀਡੇਟ ਪਠਾਨਕੋਟ, ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ ਜਾਂ ਦੀਨਾਨਗਰ ਜਾਂ ਹਲਕਾ ਭੋਏ ਦੇ ਵਿੱਚ ਕਿਸੇ ਵੀ ਨੁਮਾਇੰਦੇ ਨੂੰ ਐਮਪੀ ਦੀ ਟਿਕਟ ਦੇ ਕੇ ਇਹ ਮਤਲਬ ਜਿਤਾ ਸਕਦੇ ਆ।
ਕਵਿਤਾ ਖੰਨਾ ਵੀ ਦਾਅਵੇਦਾਰ ਮੰਨੀ ਜਾ ਰਹੀ ਹੈ।
ਬਿਲਕੁਲ ਦਾਅਵੇਦਾਰ ਹੈਗੇ ਆ, ਉਹਨਾਂ ਦੇ ਹਸਬੈਂਡ ਨੇ ਬਹੁਤ ਸਾਰੇ ਕੰਮ ਕਰਵਾਏ ਆ, ਪਰ ਇਸ ਵਾਰ ਜੋ ਮੇਰੀ ਦਿਲ ਦੀ ਤਮੰਨਾ ਹੈ ਕਿ ਲੋਕਲ ਬੰਦਾ ਹੋਣਾ ਚਾਹੀਦਾ।
ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਯੁਗਲ ਕਿਸ਼ੋਰ ਗੱਗੂ ਹੈ ਜੀ।
ਜੀ, ਕਿਹਨੂੰ ਦੇਖਣਾ ਚਾਹੋਗੇ?
ਮੈਂ ਸ੍ਰੀ ਨਰਿੰਦਰ ਮੋਦੀ ਜੀ ਨੂੰ ਦੇਖਣਾ ਚਾਹੁੰਦਾ ਜੀ।
ਕਾਰਨ ਕੀ ਹੈ?
ਕਾਰਨ ਬਹੁਤ ਸਾਰੇ ਕਾਰਨਾਂ ਜਿਹਨਾਂ 'ਚ ਮੈਂ ਕੁਝ ਕਾਰਨ ਦੱਸਣਾ ਚਾਹੁੰਦਾ ਤੁਹਾਨੂੰ। ਜਿਸ ਟਾਈਮ 'ਤੇ ਮੈਂ ਆਪਣੇ ਪਲੱਸ 2 ਕਰਕੇ ਬੇਰੁਜ਼ਗਾਰ ਥਾ, ਉਦੋਂ ਕੋਈ ਲੋਨ ਵਗੈਰਾ ਕੁਛ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਉਹ ਨਹੀਂ ਸੀ, ਸਕੀਮ ਨਹੀਂ। ਅੱਜ ਦੇ ਟਾਈਮ 'ਤੇ ਤੁਸੀਂ ਪਲੱਸ 2 ਕਰਕੇ ਮੁਦਰਾ ਯੋਜਨਾ ਦਾ ਲਾਭ ਉਠਾ ਸਕਦੇ ਹੋ। 50,000 ਤੋਂ ਲੈ ਕੇ 20 ਲੱਖ ਤੱਕ ਤੁਹਾਨੂੰ ਲੋਨ ਮਿਲ ਸਕਦਾ ਆਪਣੇ ਰੋਜ਼ਗਾਰ ਵਾਸਤੇ, ਕੰਮ ਵਾਸਤੇ। ਆਪਾਂ 10-15 ਸਾਲ ਕਾਫੀ ਧੱਕੇ ਖਾਧੇ ਵੀ ਸਾਨੂੰ ਇਹੋ ਜਿਹਾ ਕੋਈ ਉਹ ਮਿਲਿਆ ਨਹੀਂ। ਮਤਲਬ ਅੱਜ ਦੀ ਡੇਟ 'ਚ ਉਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ ਜੀ। ਉਜਵਲ ਯੋਜਨਾ, ਮੁਦਰਾ ਯੋਜਨਾ, ਹੋਰ ਸੜਕਾਂ ਦਾ ਵਿਕਾਸ ਹੈ। ਔਰ ਆਉਣ ਵਾਲੇ ਸਮੇਂ ਤੋਂ ਮੈਂ ਚਾਹੁੰਦਾ ਕਿ ਉਹ 10 ਸਾਲ ਹੋਰ ਘੱਟੋ ਘੱਟ ਪ੍ਰਧਾਨ ਮੰਤਰੀ ਬਣਨ ਅਤੇ ਔਰ ਦੇਸ਼ ਨੂੰ ਅੱਗੇ ਲੈ ਕੇ ਜਾਣ।
ਠੀਕ ਹੈ। ਕੁਝ ਹੋਰ ਵੀ ਲੋਕੀ ਸਾਡੇ ਨਾਲ ਮੌਜੂਦ ਹੈ। ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਕਮਲ ਕੁਮਾਰ ਹੈ ਜੀ।
ਕਮਲ ਜੀ, ਕਿਹਨੂੰ ਦੇਖਣਾ ਚਾਹੋਗੇ ਪ੍ਰਧਾਨ?
ਦੁਬਾਰਾ ਮੇਰੀ ਮੁਰਾਦ ਮੋਦੀ ਸਾਹਿਬ ਹੈ ਜੀ।
ਕੀ ਕਾਰਨ ਕੀ ਹੈ?
ਕਾਰਨ, ਫਸਟ ਕਾਰਨ ਤੇ ਅਯੋਧਿਆ ਮੰਦਿਰ, ਆਰਟੀਕਲ 300 ਆਪਣਾ 70 ਤੋੜਿਆ ਗਿਆ। ਫਿਰ ਹੋਰ ਵੀ ਕਈ ਤਰ੍ਹਾਂ ਦੇ ਕੰਮ ਹੈ ਜਿਹੜੇ ਕਿ ਪਿਛਲੇ 10 ਸਾਲ 'ਚ ਹੋਏ। ਹਿੰਦੁਸਤਾਨ ਅੱਜ ਦੁਨੀਆ ਦੇ ਵਿੱਚ ਹਰ ਕੰਟਰੀ ਉਸ ਨੂੰ ਮਤਲਬ ਕਿ ਪ੍ਰਮੁੱਖ ਮੰਨ ਕੇ ਚੱਲ ਰਹੀ ਹੈ। ਸੋ ਫਿਰ ਇਹ 'ਤੇ ਟਿਕਟ ਦਾ ਜਾਂ MP ਦਾ ਮਸਲਾ ਇਹ 'ਤੇ ਹਾਈ ਕਮਾਨ ਮਤਲਬ ਕਰੇਗਾ, ਲੇਕਿਨ BJP ਇਸ ਵਾਰ ਵੀ।
ਇੰਡੀਆ ਗਠਬੰਧਨ ਨੂੰ ਕਿੱਦਾਂ ਦੇਖਦੇ ਹੋ?
ਇੰਡੀਆ ਗਠਬੰਧਨ ਤੇ ਉਹ ਤੇ ਮਤਲਬ ਉਹਦੇ ਨਾਲ ਤੇ ਮੋਦੀ ਸਾਹਿਬ ਜਿੱਤਦੇ ਆ, ਕਿਉਂਕਿ ਪਿਛਲੇ 10 ਸਾਲ ਤੋਂ ਜਿਹੜਾ ਕੰਮ ਮੋਦੀ ਸਾਹਿਬ ਕਰ ਰਹੇ ਨੇ, ਉਹ ਨਹੀਂ ਹੋਰ ਪਾ ਰਿਹਾ ਸੀ ਉਹਨਾਂ ਕੋਲੋਂ। ਰਾਹੁਲ ਜੀ ਲਾ ਲਓ ਤੁਸੀਂ, ਆਪਾਂ ਕਿਸੇ ਨੂੰ ਕੁਝ ਗਲਤ ਨਹੀਂ ਬੋਲਣਾ ਚਾਹੁੰਦੇ, ਲੇਕਿਨ ਮੋਦੀ ਸਾਹਿਬ ਮੋਦੀ ਸਾਹਿਬ ਹੀ ਨਾ ਜੀ।
ਇਹ ਇੱਥੇ ਹਲਕਾ ਪੋਏ ਦੇ ਨਿਵਾਸੀ ਜੇ ਪ੍ਰਧਾਨ ਮੰਤਰੀ ਮੋਦੀ ਨੂੰ ਹੀ ਅਗਲਾ PM ਦਾ ਚਿਹਰਾ ਦੇਖਣਾ ਚਾਹੁੰਦੇ ਆ। ਪਵਨ ਸਿੰਘ, ਪਠਾਨਕੋਟ, Punjab Tak.